ਮੈਂ ਬੇਨਤੀ ਕੀਤੀ ਕਿ ਕਦਰ ਤੇ ਕੀਮਤ ਦੋਵੇਂ ਚੀਜ਼ਾਂ ਇਕੱਠੀਆਂ ਰਹਿੰਦੀਆਂ ਨੇ। ਜਿੱਥੇ ਜਿਹੜੀ ਚੀਜ਼ ਦੀ ਕੀਮਤ ਦਾ ਪਤਾ ਹੋਏਗਾ, ਉਸੇ ਚੀਜ਼ ਦੀ ਬੰਦਾ ਕਦਰ ਕਰਦਾ। ਅਗਲੀ ਗੱਲ ਇਹ ਹੈ ਕਿ ਕੀਮਤ ਹਰੇਕ ਚੀਜ਼ ਦੀ ਹਰੇਕ ਦੀਆਂ ਨਜ਼ਰਾਂ ਵਿੱਚ ਵੱਖੋ ਵੱਖਰੀ ਹੁੰਦੀ ਹੈ। ਜਿਵੇਂ ਇੱਕ ਬੰਦਾ ਉਹ ਹੈ ਜਿਹਦੀ ਕੀਮਤ ਪੈਸੇ ਦੀਆਂ ਨਜ਼ਰਾਂ ਦੇ ਵਿੱਚ, ਪੈਸੇ ਦੀ ਜਿਹਦੀਆਂ ਨਜ਼ਰਾਂ 'ਚ ਕੀਮਤ ਇੰਨੀ ਜ਼ਿਆਦਾ ਹੈ ਕਿ ਉਹ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਵੀ ਕਰਾ ਦਿੰਦਾ ਪੈਸੇ ਕਰਕੇ। ਉਹਦੀਆਂ ਨਜ਼ਰਾਂ ਵਿੱਚ ਕੀਮਤ ਕਿਹਦੀ ਹੈ? ਪੈਸੇ ਦੀ। ਹੁਣ ਪੈਸਾ ਤਾਂ ਇੱਕੋ ਹੀ ਚੀਜ਼ ਹੈ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਚੰਗਾ ਹੈ, ਚਾਹੇ ਮਾੜਾ ਹੈ, ਪੈਸਾ ਤੇ ਪੈਸਾ ਹੀ ਹੈ। ਪਰ ਗੰਗੂ ਦੀਆਂ ਨਜ਼ਰਾਂ ਵਿੱਚ ਪੈਸੇ ਦੀ ਕੀ ਕੀਮਤ ਹੈ ਕਿ ਉਹ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਵੀ ਕਰਵਾ ਦਿੰਦਾ ਪੈਸੇ ਕਰਕੇ। ਤੇ ਦੂਜੇ ਪਾਸੇ ਸੇਠ ਟੋਡਰਮਲ ਇੱਕ ਜਿਉਂਦਿਆਂ ਨੂੰ ਗ੍ਰਿਫਤਾਰ ਕਰਵਾਉਂਦਾ, ਇੱਕ ਲਾਸ਼ਾਂ ਦੇ ਸੰਸਕਾਰ ਵਾਸਤੇ ਆਪਣਾ ਸਾਰਾ ਕੁਝ ਜ਼ਮੀਨ ਜਾਇਦਾਦ ਵੇਚ ਦਿੰਦਾ। ਹੁਣ ਪੈਸਾ ਤੇ ਪੈਸਾ ਹੀ ਹੈ, ਇੱਕ ਦੀਆਂ ਨਜ਼ਰਾਂ ਵਿੱਚ ਜਿਉਂਦੇ ਸਾਹਿਬਜ਼ਾਦਿਆਂ ਨਾਲੋਂ ਪੈਸੇ ਦੀ ਕੀਮਤ ਜ਼ਿਆਦਾ ਹੈ, ਇੱਕ ਦੀਆਂ ਨਜ਼ਰਾਂ ਵਿੱਚ ਸਾਰੀ ਜ਼ਿੰਦਗੀ ਦੀ ਧਨ ਦੌਲਤ ਜਿਹੜੀ ਉਹਨੇ ਕਮਾਈ ਹੈ ਉਹਦੇ ਨਾਲੋਂ ਸਾਹਿਬਜ਼ਾਦਿਆਂ ਦੇ ਸਰੀਰਾਂ ਦੀਆਂ, ਹਾਲਾਂਕਿ ਜਾਨ ਨਹੀਂ ਹੈ ਉਹਨਾਂ ਸਰੀਰਾਂ 'ਚ, ਉਹਨਾਂ ਦੇ ਸਿਰਫ ਸਰੀਰਾਂ ਦੀ ਕੀਮਤ ਜ਼ਿਆਦਾ ਹੈ ਪੈਸੇ ਨਾਲੋਂ। ਹੁਣ ਪੈਸਾ ਤੇ ਪੈਸਾ ਹੀ ਹੈ, ਪਰ ਇੱਕ ਦੀਆਂ ਨਜ਼ਰਾਂ ਵਿੱਚ ਪੈਸੇ ਦੀ ਕੀਮਤ ਕੁਝ ਹੋਰ ਹੈ, ਇੱਕ ਦੀਆਂ ਨਜ਼ਰਾਂ 'ਚ ਕੁਝ ਹੋਰ ਹੈ। ਹਰ ਚੀਜ਼ ਦੀ ਕੀਮਤ ਜਿਹੜੀ ਹੈ ਹਰੇਕ ਦੀਆਂ ਨਜ਼ਰਾਂ 'ਚ ਵੱਖੋ ਵੱਖਰੀ ਹੁੰਦੀ ਹੈ। ਹੁਣ ਇਸੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਉਹੀ ਨੇ। ਇੱਕ ਲਛਮਣ ਸਿੰਘ ਧਾਰੋਵਾਲੀ ਹੈ, ਜਦੋਂ ਨਨਕਾਣਾ ਸਾਹਿਬ ਦੇ ਸਾਕੇ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਉਹ ਇੱਦਾਂ ਗੁਰੂ ਗ੍ਰੰਥ ਸਾਹਿਬ ਨੂੰ ਕਲਾਵਾ ਮਾਰ ਲੈਂਦਾ, ਉਹਦੀਆਂ ਬਾਹਾਂ ਦੋਵੇਂ ਜਿਹੜੀਆਂ ਨੇ ਉਹ ਗੋਲੀਆਂ ਨਾਲ ਭਰ ਜਾਂਦੀਆਂ ਨੇ, ਪਰ ਉਹ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਗੋਲੀ ਨਹੀਂ ਜਾਣ ਦਿੰਦਾ। ਗੁਰੂ ਗ੍ਰੰਥ ਸਾਹਿਬ ਉਹੀ ਹੈ। ਤੇ ਆਪਾਂ ਵੇਖਿਆ ਹੀ ਹੈ ਦੋ ਹਜ਼ਾਰ ਸੋਲਾਂ 'ਚ ਪਿਛਲਿਆਂ ਸਾਲਾਂ ਦੇ ਵਿੱਚ ਉਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਿਆਂ ਨੂੰ ਪਾੜ ਕੇ ਲੋਕਾਂ ਨੇ ਗਲੀਆਂ 'ਚ ਵੀ ਸੁੱਟਿਆ, ਨਾਲੀਆਂ 'ਚ ਵੀ ਸੁੱਟਿਆ, ਰੂੜੀਆਂ 'ਤੇ ਵੀ ਰੋਲਿਆ। ਹੁਣ ਗੁਰੂ ਗ੍ਰੰਥ ਸਾਹਿਬ ਤੇ ਉਹੀ ਹੈ, ਇੱਕ ਦੀਆਂ ਨਜ਼ਰਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਕੀਮਤ ਹੋਰ ਹੈ ਤੇ ਇੱਕ ਦੀਆਂ ਨਜ਼ਰਾਂ 'ਚ ਹੋਰ ਹੈ। ਅਸਲ 'ਚ ਨਾ ਕਿਸੇ ਵੀ ਚੀਜ਼ ਦੀ ਕੀਮਤ ਵੀ ਸਾਡਾ ਨਜ਼ਰੀਆ ਹੀ ਤੈਅ ਕਰਦਾ ਹੈ ਵੀ ਸਾਡਾ ਨਜ਼ਰੀਆ ਕਿਸੇ ਚੀਜ਼ ਨੂੰ ਵੇਖਣ ਦਾ ਕੀ ਹੈ, ਉਹੀ ਉਸ ਚੀਜ਼ ਦੀ ਕੀਮਤ ਸਾਡੀਆਂ ਨਜ਼ਰਾਂ 'ਚ ਤੈਅ ਕਰਦਾ। ਹੁਣ ਇੱਕ ਧਰਮੀ ਬੰਦਾ ਹੈ ਜਾਂ ਇਹ ਕਹਿ ਲਓ ਕੋਈ ਫਕੀਰ ਹੈ, ਉਹਦੀ ਕੀਮਤ ਦੁਨੀਆ ਦਾ ਧਨ ਕਮਾਉਣ ਵਾਲੇ ਬੰਦੇ ਦੀਆਂ ਨਜ਼ਰਾਂ 'ਚ ਹੋਰ ਹੋਏਗੀ ਤੇ ਗੁਰੂ ਸਾਹਿਬ ਦੀਆਂ ਨਜ਼ਰਾਂ 'ਚ ਹੋਰ ਹੋਏਗੀ। ਗੁਰਬਾਣੀ ਪੜ੍ਹਨ ਦੀ ਕੀਮਤ ਦੁਨੀਆਂਦਾਰਾਂ ਦੀ ਨਜ਼ਰ 'ਚ ਹੋਰ ਹੋਏਗੀ, ਗੁਰੂ ਗ੍ਰੰਥ ਸਾਹਿਬ ਦੀ ਨਜ਼ਰ ਵਿੱਚ ਹੋਰ ਹੋਏਗੀ। ਇਸੇ ਤਰੀਕੇ ਦੇ ਨਾਲ ਹੁਣ ਵੇਖੋ, ਜੇ ਕੀਮਤ ਪਤਾ ਹੋਵੇ ਤੇ ਬੰਦਾ ਕਦਰ ਕਰਦਾ ਹੈ। ਅਗਲੀ ਗੱਲ, ਹਰੇਕ ਚੀਜ਼ ਦੀ ਕੀਮਤ ਹਰੇਕ ਦੀਆਂ ਨਜ਼ਰਾਂ 'ਚ ਵੱਖੋ ਵੱਖਰੀ ਹੁੰਦੀ ਹੈ। ਤੀਜੀ ਗੱਲ, ਹਰੇਕ ਚੀਜ਼ ਪੈਸੇ ਦੀ ਕੀਮਤ ਨਾਲ ਨਹੀਂ ਮਿਲਦੀ। ਤੁਸੀਂ ਪੱਚੀ ਲੱਖ ਰੁਪਈਆ ਲੈ ਕੇ ਏਜੰਸੀ 'ਚ ਚਲੇ ਜਾਓ, ਉਹਨਾਂ ਨੂੰ ਜਾ ਕੇ ਕਹੋ ਜੀ ਆਹ ਲਓ ਪੱਚੀ ਲੱਖ, ਆਹ ਗੱਡੀ ਚਾਹੀਦੀ ਹੈ, ਉਹਨਾਂ ਨੇ ਪੈਸੇ ਰੱਖ ਲੈਣੇ ਨੇ, ਗੱਡੀ ਦੇ ਦੇਣੀ। ਗੱਡੀ ਦੀ ਕੀਮਤ ਤੁਸੀਂ ਪੈਸੇ ਨਾਲ ਅਦਾ ਕਰ ਸਕਦੇ ਹੋ ਜਾਂ ਦੇ ਸਕਦੇ ਹੋ। ਤੁਸੀਂ ਇੱਕ ਕਰੋੜ ਰੁਪਈਆ ਲੈ ਕੇ, ਮੈਂ ਨਾ ਸੌ ਕਰੋੜ ਰੁਪਈਆ ਲੈ ਕੇ ਕਿਸੇ ਯੂਨੀਵਰਸਿਟੀ 'ਚ ਚਲੇ ਜਾਓ, ਉਹਨਾਂ ਨੂੰ ਕਹੋ ਵੀ ਆਹ ਚੁੱਕੋ ਸੌ ਕਰੋੜ ਰੁਪਈਆ, ਇੱਕ ਦਿਨ ਦੇ ਵਿੱਚ ਮੈਨੂੰ ਡਾਕਟਰ ਬਣਾ ਦਿਓ। ਕੋਈ ਪ੍ਰੋਫੈਸਰ ਹੋਵੇ, ਕੋਈ ਹੋਵੇ, ਉਹਨੂੰ ਕਹੋ ਇੱਕ ਕਰੋੜ ਰੁਪਈਆ ਚੁੱਕ ਤੇ ਮੈਨੂੰ ਡਾਕਟਰ ਬਣਾ ਦੇ, ਡਾਕਟਰੀ ਦੀ ਕੀਮਤ ਦਿੰਨੇ ਆ ਤੈਨੂੰ ਇੱਕ ਕਰੋੜ ਰੁਪਈਆ ਜਾਂ ਸੌ ਕਰੋੜ ਰੁਪਈਆ। ਉਹ ਬੰਦਾ ਕਹੇਗਾ ਨਹੀਂ, ਇਹਦੇ ਵਾਸਤੇ ਤੁਹਾਨੂੰ ਕੀਮਤ ਕੁਝ ਹੋਰ ਦੇਣੀ ਪਏਗੀ। ਉਹ ਕੀਮਤ ਕਿਹੜੀ ਹੈ? ਸਮਾਂ, ਵਕਤ। ਇੱਕ, ਦੋ, ਤਿੰਨ, ਚਾਰ, ਪੰਜ ਸਾਲ ਦੇਣੇ ਪੈਣਗੇ ਤੁਹਾਨੂੰ, ਫਿਰ ਜਾ ਕੇ ਡਾਕਟਰੀ ਆਏ। ਹੁਣ ਆਪਾਂ ਪੜ੍ਹਨ ਜਾਂਦੇ ਹੀ ਹਾਂ, ਜੇ ਕੋਈ ਬੰਦਾ ਬਹੁਤ ਅਮੀਰ ਹੋਵੇ, ਉਹ ਕਹੇ ਮੈਂ ਬੱਚੇ ਨੂੰ ਸਕੂਲ ਭੇਜਣਾ ਹੀ ਨਹੀਂ, ਜਦੋਂ ਵੀਹ ਪੱਚੀ ਸਾਲ ਦਾ ਹੋ ਜਾਏਗਾ ਪੰਜਾਹ ਸੱਠ ਕਰੋੜ ਰੁਪਈਆ ਦੇ ਕੇ ਤੇ ਮੈਂ ਕਿਸੇ ਸਕੂਲ 'ਚ ਜਾ ਕੇ ਕਹਾਂਗਾ ਜੀ ਆਹ ਮੇਰਾ ਬੱਚਾ ਹੈ, ਆਹ ਚੁੱਕੋ ਸੱਠ ਕਰੋੜ ਰੁਪਈਆ ਤੇ ਬਚਪਨ ਤੋਂ ਲੈ ਕੇ ਸਾਰੀ ਪੜ੍ਹਾਈ ਇਹਦੇ 'ਚ ਭਰ ਦਿਓ, ਭਰ ਦੇਣਗੇ? ਭਾਵੇਂ ਅਰਬਾਂ ਰੁਪਈਆ ਦੇ ਦੇ ਬੰਦਾ, ਕਿਉਂਕਿ ਗਿਆਨ ਦੀ ਜਾਂ ਪੜ੍ਹਾਈ ਦੀ ਕੀਮਤ ਪੈਸਾ ਨਹੀਂ ਹੈ। ਤੁਸੀਂ ਪੈਸੇ ਨਾਲ ਘਰ ਖਰੀਦ ਸਕਦੇ ਹੋ, ਗੱਡੀ ਖਰੀਦ ਸਕਦੇ ਹੋ, ਗਿਆਨ ਨਹੀਂ ਖਰੀਦ ਸਕਦੇ, ਉਹਦੀ ਕੀਮਤ ਕੁਝ ਹੋਰ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਅਰਬਾਂ ਖਰਬਾਂ ਰੁਪਈਆ ਦੇ ਕੇ ਵੀ ਕਿਸੇ ਨੂੰ ਇਹ ਕਹੋ ਵੀ ਲੈ ਭਰਾਵਾ ਮੇਰੇ ਕੋਲ ਅਰਬ ਰੁਪਈਆ ਲੈ ਲੈ, ਮੇਰੇ ਅੰਦਰ ਦਇਆ ਪੈਦਾ ਕਰ ਦੇ। ਕਿੰਨੇ ਕਰੋੜ ਦੇ ਕੇ ਤੁਸੀਂ ਦਇਆ ਭਰ ਲਓਗੇ ਆਪਣੇ ਅੰਦਰ? ਕਿੰਨੇ ਕਰੋੜਾਂ ਦੇ ਕੇ, ਕਿੰਨੇ ਲੱਖਾਂ ਦੇ ਕੇ ਤੁਸੀਂ ਆਪਣੇ ਅੰਦਰ ਸੰਤੋਖ ਭਰ ਲੋਗੇ ਵੀ ਇੰਨੇ ਲੱਖ ਚੁੱਕ ਤੇ ਮੇਰੇ ਅੰਦਰ ਦਲੇਰੀ ਭਰ ਦੇ, ਜੁਰਤ ਭਰ ਦੇ, ਬਹਾਦਰੀ ਭਰ ਦੇ। ਇਹ ਗੁਣ ਨੇ ਮਿਲ ਜਾਂਦੇ ਨੇ, ਪਰ ਇਹਨਾਂ ਦੀ ਕੀਮਤ ਕੁਝ ਹੋਰ ਹੈ। ਇੱਥੋਂ ਤੱਕ ਵੀ ਇਹ ਤੇ ਅੰਦਰ ਦੇ ਗੁਣ ਨੇ ਨਾ। ਤੁਸੀਂ ਜਿੰਮ 'ਚ ਜਾ ਕੇ ਕਹੋ ਵੀ ਆਹ ਲੈ ਇੱਕ ਕਰੋੜ ਰੁਪਈਆ, ਉਹਨੂੰ ਪੁੱਛ ਫੀਸ ਕਿੰਨੀ ਹੈ, ਕਹੇਗਾ ਜੀ ਹਜ਼ਾਰ ਰੁਪਈਆ ਮਹੀਨਾ, ਜੇ ਤੁਸੀਂ ਇੱਥੇ ਆਉਣਾ ਹੈ ਹਜ਼ਾਰ ਰੁਪਈਆ ਮਹੀਨਾ। ਤੁਸੀਂ ਉਹਨੂੰ ਕਹੋ ਵੀ ਆਹ ਚੁੱਕ ਤੀਹ ਲੱਖ ਰੁਪਈਆ ਚੁੱਕ, ਇੱਕ ਦਿਨ ਦੇ ਵਿੱਚ ਮੇਰਾ ਸਰੀਰ ਬਣਾ ਦੇ, ਬਣ ਜਾਏਗਾ? ਉਹਦੀ ਕੀਮਤ ਕੁਝ ਹੋਰ, ਉਹਦੇ ਲਈ ਮਿਹਨਤ ਚਾਹੀਦੀ ਹੈ। ਹਰ ਚੀਜ਼ ਦੀ ਕੀਮਤ ਵੱਖੋ ਵੱਖਰੀ ਹੈ ਤੇ ਕੁਝ ਚੀਜ਼ਾਂ ਤੇ ਇਹੋ ਜਿਹੀਆਂ ਵੀ ਨੇ, ਕੁਝ ਦਾਤਾਂ ਵਾਹਿਗੁਰੂ ਨੇ ਕੁਝ ਨਜ਼ਰਾਨੇ ਵਜੋਂ ਹੀ ਦਿੱਤੀਆਂ ਨੇ ਜਿਨ੍ਹਾਂ ਦੀ ਕੀਮਤ ਹੈ ਹੀ ਕੋਈ ਨਹੀਂ।
ਹੁਣ ਮਾਂ ਹੈ, ਕਿੰਨੇ ਕਰੋੜ ਰੁਪਈਏ ਵਿੱਚ ਤੁਸੀਂ ਕਿਸੇ ਔਰਤ ਨੂੰ ਕੰਮ ਵਾਸਤੇ ਰੱਖ ਲਓ ਵੀ ਬੱਚੇ ਨੂੰ ਸੰਭਾਲਣਾ ਹੈ, ਮਹੀਨਾ ਪੰਜ ਹਜ਼ਾਰ, ਦਸ ਹਜ਼ਾਰ, ਲੱਖ ਵੀ ਦੇ ਦਿਓ ਉਹਨੂੰ, ਪਰ ਮਾਂ ਕਹਿੰਦੇ ਨੇ ਨਾ ਜਿਹਨੂੰ, ਉਹ ਤੁਸੀਂ ਸੌ ਕਰੋੜ ਦੀ ਵੀ ਨਹੀਂ ਖਰੀਦ ਸਕਦੇ। ਮਾਂ ਵਾਲਾ ਦਿਲ ਸੌ ਕਰੋੜ 'ਚ ਨਹੀਂ ਖਰੀਦਿਆ ਜਾ ਸਕਦਾ। ਪਰ ਗੁਰੂ ਸਾਹਿਬ ਕਹਿੰਦੇ ਨੇ ਰੱਬ ਨੇ ਤੈਨੂੰ ਫ੍ਰੀ 'ਚ ਦਿੱਤਾ ਸਾਰਾ ਕੁਝ। ਇੱਕ ਪਾਣੀ ਦਾ ਗਲਾਸ ਇੱਕ ਪਾਸੇ ਤੇ ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ। ਸਾਰੀ ਦੁਨੀਆ ਪਿਆਸ ਨਾਲ ਮਰਦੀ ਹੋਵੇ, ਇੱਕ ਗਲਾਸ ਪਾਣੀ ਹੋਵੇ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਕਰ ਦਿਓ, ਇੱਕ ਗਲਾਸ ਪਾਣੀ ਦਾ ਮੁੱਲ ਨਹੀਂ ਦੇ ਸਕਦੇ। ਤੇ ਪਰਮਾਤਮਾ ਰੱਬ ਵਾਹਿਗੁਰੂ ਨੇ ਤੇ ਦਰਿਆ ਵਗਾਏ, ਖੂਹ, ਕਿੰਨਾ ਪਾਣੀ ਹੈ। ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ, ਕੋਈ ਮੁੱਲ ਨਹੀਂ ਜਿਨ੍ਹਾਂ ਦਾ, ਫ੍ਰੀ 'ਚ ਦਿੱਤੀਆਂ ਨੇ ਰੱਬ ਨੇ, ਸਾਰਾ ਕੁਝ ਮੁਫਤ ਵਿੱਚ ਦਿੱਤਾ ਪਿਆ, ਲੈ ਚੁੱਕ। ਬੰਦਾ ਉਹਦੀ ਕਦਰ ਕਰੇ ਤੇ ਚਾਹੇ ਨਾ ਕਰੇ। ਪਹਿਲੀ ਗੱਲ ਇਹ, ਕਦਰ ਮਨੁੱਖ ਉਸ ਚੀਜ਼ ਦੀ ਕਰਦਾ ਹੈ ਜਿਹਦੀ ਕੀਮਤ ਦਾ, ਅਹਿਮੀਅਤ ਦਾ, ਮਹੱਤਤਾ ਦਾ ਪਤਾ ਹੋਵੇ। ਦੂਜੀ ਗੱਲ, ਹਰੇਕ ਦੀਆਂ ਨਜ਼ਰਾਂ ਦੇ ਵਿੱਚ ਹਰੇਕ ਚੀਜ਼ ਦੀ ਕੀਮਤ ਵੱਖੋ ਵੱਖਰੀ ਹੁੰਦੀ ਹੈ। ਕੇਸ ਉਹੀ ਨੇ, ਭਾਈ ਤਾਰੂ ਸਿੰਘ ਦੇ ਸਿਰ ਤੇ ਵੀ ਉਹੀ ਨੇ, ਉਹਨੂੰ ਕੇਸ ਆਪਣੀ ਜਾਨ ਨਾਲੋਂ ਵੀ ਜ਼ਿਆਦਾ ਪਿਆਰੇ ਨੇ। ਖੋਪੜੀ ਲੁਹਾਤੀ, ਕਹਿੰਦਾ ਮੈਂ ਕੇਸ ਨਹੀਂ ਕਤਲ ਹੋਣ ਦੇਣੇ, ਖੋਪੜ ਲੁਹਾਤਾ। ਕੇਸ ਉਹੀ ਨੇ, ਜਾ ਕੇ ਸਾਡੇ ਸਾਡੇ ਭਰਾ ਜਾ ਕੇ ਨਾਈਆਂ ਅੱਗੇ ਬਹਿ ਜਾਂਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕੇਸ ਉਹੀ ਨੇ, ਇੱਕ ਦੀਆਂ ਨਜ਼ਰਾਂ 'ਚ ਕੇਸਾਂ ਦੀ ਕੀਮਤ ਜਾਨ ਨਾਲੋਂ ਵੀ ਜ਼ਿਆਦਾ ਹੈ, ਇੱਕ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਇੱਕ ਬੰਦਾ ਉਹ ਹੈ ਜਿਹੜਾ ਕਹਿੰਦਾ ਜੇ ਮੈਂ ਬਾਣੀ ਨਾ ਪੜ੍ਹਾਂ ਤੇ ਮਰ ਜਾਂ। ਇੱਕ ਬੰਦਾ ਉਹ ਹੈ ਜਿਹਨੂੰ ਬਾਣੀ ਪੜ੍ਹਨ ਲਈ ਕਹਿ ਦੋ ਤਾਂ ਮੌਤ ਪੈ ਜਾਂਦੀ ਹੈ। ਹੁਣ ਗੁਰਬਾਣੀ ਤੇ ਉਹੀ ਹੈ, ਪਰ ਫਰਕ ਕਿਹੜੀ ਗੱਲ ਦਾ ਹੈ? ਸੋਚ ਦਾ। ਹਰੇਕ ਚੀਜ਼ ਦੀ ਕੀਮਤ ਹਰੇਕ ਦੀਆਂ ਨਜ਼ਰਾਂ 'ਚ ਵੱਖੋ ਵੱਖ ਹੁੰਦੀ ਹੈ। ਵੈਸੇ ਚਾਹੀਦਾ ਇਹ ਹੈ ਸਾਡੀਆਂ ਨਜ਼ਰਾਂ ਵਿੱਚ ਉਹ ਚੀਜ਼ਾਂ ਕੀਮਤੀ ਬਣਨ ਜਿਹੜੀਆਂ ਚੀਜ਼ਾਂ ਗੁਰੂ ਸਾਹਿਬ ਦੀ ਨਜ਼ਰ 'ਚ ਕੀਮਤੀ ਨੇ, ਉਹ ਚੀਜ਼ਾਂ ਦੀ ਮਹੱਤਤਾ ਸਾਡੀਆਂ ਨਜ਼ਰਾਂ 'ਚ ਘਟ ਜਾਏ ਜਿਨ੍ਹਾਂ ਚੀਜ਼ਾਂ ਨੂੰ ਗੁਰੂ ਸਾਹਿਬ ਮਿੱਟੀ ਕਹਿੰਦੇ ਆ। ਦੁਨੀਆ ਦੀਆਂ ਜਿਹੜੀਆਂ ਵਸਤੂਆਂ, ਪਦਾਰਥਾਂ, ਰਸਾਂ ਨੂੰ ਗੁਰੂ ਸਾਹਿਬ ਖਾਕ ਮਿੱਟੀ ਬਰਾਬਰ ਤੁਲਨਾ ਦਿੰਦੇ, ਉਹ ਸਾਡੀ ਨਜ਼ਰ 'ਚ ਮਿੱਟੀ ਹੋ ਜਾਣ। ਤੇ ਜਿਨ੍ਹਾਂ ਨੂੰ ਗੁਰੂ ਸਾਹਿਬ ਵਡਿਆਉਂਦੇ ਆ, ਜਿਨ੍ਹਾਂ ਕੰਮਾਂ ਨੂੰ ਗੁਰੂ ਸਾਹਿਬ ਮਹਾਨ ਕਹਿੰਦੇ ਆ, ਉਹ ਕੰਮ ਸਾਡੀਆਂ ਨਜ਼ਰਾਂ 'ਚ ਮਹਾਨ ਹੋ ਜਾਣ। ਇਹਨੂੰ ਕਹਿੰਦੇ ਨੇ ਇਹ ਬਾਣੀ ਸਤਿਗੁਰ ਕੀ ਜਿਸਨੋ ਮਤ ਆਵੈ ਸੋ ਸਤਿਗੁਰ ਮਾਹਿ ਸਮਾਨਾ। ਗੁਰੂ 'ਚ ਕੌਣ ਸਮਾਉਂਦਾ? ਜਿਹਨੂੰ ਗੁਰੂ ਵਾਲੀ ਮੱਤ ਆ ਜਾਏ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਜਿਹੜਾ ਕਹਿੰਦੇ ਇਸ ਬਾਣੀ ਨੂੰ ਹਿਰਦੇ ਤੋਂ ਜਾਣ ਲੈਂਦਾ, ਉਹਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਲਾਗ ਲੱਗ ਜਾਂਦੀ ਹੈ। ਤੀਜੀ।